ਤੇ ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਅੱਜ ਤੁਹਾਡਾ ਫਿਰ ਤੋਂ ਸਾਡੇ ਇੱਕ ਨਵੇਂ ਵਲੌਗ 'ਚ। ਅੱਜ ਹੈਗਾ ਸਾਡਾ ਚੌਥਾ ਦਿਨ ਆਪਣੀ ਨਰਸਰੀ ਨੂੰ ਹੋਰ ਅਪਗ੍ਰੇਡ ਕਰਨ ਦਾ। ਇੱਧਰ ਜਸਕਰਨ ਭਾਜੀ ਹੁਣੀ ਝਾੜੂ ਮਾਰ ਰਹੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਤੇ ਆ ਦੇਖੋ, ਮੀਂਹ ਅੱਜ ਫਿਰ ਤੋਂ ਬਹੁਤ ਪੈ ਰਿਹਾ ਸਵੇਰ ਦਾ, ਹਨਾ ਭਾਜੀ?
ਹਾਂਜੀ ਹਾਂਜੀ, ਲਗਾਤਾਰ ਪੈ ਰਿਹਾ, ਰੋਕ ਹੀ ਨਹੀਂ।
ਉਹ ਦੇਖੋ ਕਿੱਦਾਂ, ਉਹ ਦੇਖੋ ਕਿੱਦਾਂ ਪਾਣੀ ਪੂਣੀ ਭਰ ਗਿਆ ਇੱਥੇ ਸਾਰੇ। ਹੁਸ਼ਿਆਰਪੁਰ 'ਚ ਕਹਿੰਦੇ ਮੀਂਹ ਪਈ ਜਾਂਦਾ ਹੈ ਜਸਕਰਨ ਭਾਜੀ,
ਹਾਂਜੀ ਹਾਂਜੀ, ਪਈ ਜਾਂਦਾ, ਹਰ ਪਾਸੇ ਪੈ ਰਿਹਾ ਹੁਣ ਤਾਂ, ਬੰਦ ਹੋ ਹੀ ਨਹੀਂ ਰਿਹਾ, ਚਾਰ ਦਿਨ ਹੋ ਗਏ।
ਹਨਾ ਜੀ? ਬੰਦ ਨਹੀਂ ਹੋ ਰਿਹਾ। ਕਹਿੰਦੇ ਕਹਿੰਦੇ ਝੋਨੇ ਦੀ ਵਢਾਈ
ਕਰਨੀ ਆ ਹਾਲੇ।
ਹੈ ਤੇ ਹੁਣ ਮੀਂਹ ਸ਼ੁਰੂ ਹੋ ਗਏ ਆ।
ਮੀਂਹ ਕਰਨੀ ਨਹੀਂ ਦਿੰਦਾ ਪੜ੍ਹਾਈ।
ਇੱਥੇ ਕੱਲ ਅਸੀਂ ਮਿੱਟੀ ਪਾਈ ਸੀ ਜਿਹੜੀ
ਉਹ ਆਪਣੇ ਆਪ ਲੈਵਲ ਹੋ ਗਈ ਹੈ ਮੀਂਹ ਦੇ ਨਾਲ ਹੀ।
ਆਪਣੇ ਆਪ ਹੀ ਲੈਵਲ ਹੋ ਗਈ ਉਹ।
ਖਿਲਾਰੀ ਨਹੀਂ ਕੱਲ, ਪਰ ਆਪੀ ਉਹ ਸਾਰੇ ਸੈੱਟ ਹੋ ਗਈ।
ਹੂੰ ਹਾਂਜੀ, ਤੇ ਮੀਂਹ ਬੜੇ ਜੋਰਾਂ ਸ਼ੋਰਾਂ ਨਾਲ ਪੈ ਰਿਹਾ। ਦੇਖੋ, ਤੁਸੀਂ ਕੁਝ ਕਹਿਣਾ ਚਾਹੋਗੇ?
ਨਹੀਂ, ਮੈਂ ਕੁਝ ਨਹੀਂ ਕਹਿਣਾ ਚਾਹੂੰਗਾ, ਪਹਿਲਾਂ ਮੈਨੂੰ ਝਾੜੂ ਮਾਰ ਲੈਣ ਦਿਓ।
ਚਲੋ ਮਾਰ ਵੱਜ ਗਿਆ ਪੈਸੇ ਤੇ। ਤੇ ਅੱਜ ਤੇ ਅੱਜ ਦੋਸਤੋ ਅੰਦਰ ਅੰਦਰ ਥੋੜਾ ਬਹੁਤਾ ਕੰਮ ਸੀ, ਜਿੱਦਾਂ ਆ ਗੇਟ ਸੀਗੇ, ਥੋੜੇ ਥੋੜੇ ਬੂਹੇ ਸੀਗੇ, ਇਹਨਾਂ ਦੀ ਉਹ ਕਰਨੀ ਜਾਲੀ ਨਵੀਂ ਲਾਣੀ। ਇੱਕ ਇੱਕ ਉੱਤੇ ਕੁਛ ਇਹਨਾਂ ਨੇ ਕਰਨਾ ਹੈ ਅੱਜ। ਇੱਥੋਂ ਪਾਣੀ ਸਾਰਾ ਥੱਲੇ ਆ ਜਾਂਦਾ, ਇਸ ਕਰਕੇ ਪਹਿਲਾਂ ਉੱਤੇ ਕੁਛ ਕਰੂਗੇ ਅੱਜ, ਫਾਈਬਰ ਵਗੈਰਾ ਲਾਉਣੀ ਉੱਤੇ। ਇੱਧਰ ਮਿਸਤਰੀ ਸਾਹਿਬ ਦਾ ਸਮਾਨ ਵੀ ਆ ਗਿਆ ਪੂਰਾ, ਐ ਕਿੱਟ ਕੁੱਟ, ਹਥਿਆਰ ਆ ਗਏ ਆ, ਹੈ ਹਣ ਹਥਿਆਰ ਆ ਗਏ ਜੀ। ਤੇ ਬਾਕੀ ਮੀਂਹ ਉਰੇ ਜੋਰਾਂ ਸ਼ੋਰਾਂ ਨਾਲ ਵਗ ਰਿਹਾ ਆ। ਦੋਸਤੋ, ਇੱਕ ਤੇ ਬੂਹਾ ਆਪਾਂ ਖੋਲ ਲਿਆ, ਇਹਦੀ ਸਾਰੀ ਜਾਲੀ ਹੁਣ ਆਹ ਵਾਲੀ ਜਿਹੜੀ ਜਾਲੀ ਹੈ ਇਹ ਚੇਂਜ ਹੋਣੀ ਤੇ ਇਹਨੂੰ ਪੇਂਟ ਵਗੈਰਾ ਕਰਨਾ ਆ। ਆ ਜਿੱਦਾਂ ਇੱਥੋਂ ਨਾ ਜਿੱਥੇ ਬੋਰੇ ਵਗੈਰਾ ਲੱਗੇ, ਇੱਥੋਂ ਫਟ ਗਈ ਹੈ ਜਾਲੀ ਇੱਥੋਂ, ਤੇ ਇਹ ਸਾਰੀ ਹੁਣ ਚੇਂਜ ਹੋਊਗੀ। ਅੱਜ ਥੱਲੋਂ ਵੀ ਫਟੀ ਹੋਈ ਸਾਰੀ, ਤੇ ਇਹਨੂੰ ਵੀ ਪੇਂਟ ਕਰਨਾ ਆ। ਆ ਇੱਧਰਲਾ ਖੁੱਲ ਗਿਆ, ਆਹ ਖੁੱਲ ਰਿਹਾ, ਉਹ ਵੀ ਸਾਰੇ ਖੋਲ੍ਹਣੇ ਆ। ਫਿਰ ਖੋਲ ਕੇ ਇਹਨਾਂ ਨੂੰ ਪਹਿਲਾਂ ਵੈਲਡਿੰਗ ਵਗੈਰਾ ਕਰਨੀ ਆ, ਜਾਲੀ ਚੇਂਜ ਕਰਨੀ ਇਹਨਾਂ ਦੀ, ਫਿਰ ਅੱਗੇ ਪੇਂਟ ਵਗੈਰਾ ਕਰਾਂਗੇ ਇਹਨਾਂ ਨੂੰ। ਤੇ ਅੱਜ ਤੇ ਇੰਨਾ ਕੀ ਕੰਮ ਹੋਣਾ ਵਾ ਸੀ। ਇੱਧਰ ਬਾਕੀ ਜਨਰੇਟਰ ਵਗੈਰਾ ਇੱਧਰ ਰੱਖਿਆ ਆ, ਖਾਲਸਾ ਦੀ ਰੇਹੜੀ ਜਿੱਥੇ ਆਪਾਂ ਮਿੱਟੀ ਲਾਉਂਦੇ ਸੀ, ਆ ਜਨਰੇਟਰ ਵਗੈਰਾ ਪਿਆ ਹੋਇਆ। ਤੇ ਬਾਕੀ ਹੁਣ ਸ਼ਾਇਦ ਮੈਨੂੰ ਆਵਾਜ਼ਾਂ ਪੈ ਰਹੀਆਂ, ਕਹਿੰਦੇ ਗੇਟ ਚੱਕ ਲਓ ਆ ਕੇ। ਮਿਲਦੇ ਆ ਦੋਸਤੋ। ਜਨਰੇਟਰ ਚਲਾਇਆ, ਕਹਿੰਦੇ ਬੂਹੇ ਦੇ ਨਟ ਨਹੀਂ ਖੁੱਲਦੇ, ਤੇ ਹੁਣ ਵੱਢਣ ਲੱਗੇ ਗ੍ਰਾਈਂਡਰ ਨਾਲ। ਹੋ ਜਸਕਰਨ ਭਾਜੀ ਮੋਰੇ, ਇਹ ਤਾਂ ਸਾਡੇ ਖਾਸ ਬੰਦੇ ਆ।
ਜਸਕਰਨ ਜੀ। ਤੇ ਦੋਸਤੋ, ਤਿੰਨ ਦਰਵਾਜ਼ੇ ਖੁੱਲ ਗਏ ਤੇ ਇਹ ਤਿੰਨ ਹੀ ਕਰਨੇ ਸੀਗੇ। ਇਹ ਵਾਲਾ ਜ਼ਿਆਦਾ ਖਰਾਬ ਸੀ, ਇਹ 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 ਵਾਲਾ ਤੇ ਬਿਲਕੁਲ ਸਹੀ ਹੈ ਦਰਵਾਜ਼ੇ, ਇਹਨਾਂ ਨੂੰ ਕੁਝ ਵੀ ਨਹੀਂ ਹੋਇਆ। ਇਹ ਵੀ ਸਹੀ ਹੈ, ਇੱਧਰ ਵਾਲਾ ਵੀ ਸਹੀ ਹੈ। ਤੇ ਉਹ ਦੋ ਹੀ ਸੀਗੇ, ਤਿੰਨ ਹੀ ਸੀਗੇ ਜਿਹੜੇ ਆਪਾਂ ਕਰਨੇ ਸੀ ਆਹ ਵਾਲੇ। ਇਹਨਾਂ ਨੂੰ ਹੁਣ ਕਰਦੇ ਆ ਆਪਾਂ ਓਕੇ ਦੀ ਰਿਪੋਰਟ ਕਰ ਦਿੰਦੇ ਆ। ਆ ਵੀ ਇੱਥੋਂ ਇਹ ਇੰਨਾ ਕੁ ਫਟਿਆ, ਆ ਵੀ ਫਟਿਆ ਇਹਨਾਂ, ਬਾਕੀ ਦੇ ਥੱਲੋਂ ਸਹੀ ਹੈ ਸਾਰਾ। ਆਹ ਜ਼ਿਆਦਾ ਫਟਿਆ ਆ। ਆ ਭਾਜੀ ਸਾਡੇ ਲੱਗੇ ਆ ਕੰਮ। ਭਾਜੀ ਸ਼ਰਮਾਉਂਦੇ ਆ ਭਾਜੀ। ਤੋਂ ਅਸੀਂ ਪਹਿਲਾਂ ਥੋੜੀ ਦੇਰ ਪਹਿਲਾਂ ਸੌਂ ਗਏ ਸੀਗੇ ਤੇ ਹੁਣ ਅਸੀਂ ਲੈ ਕੇ ਆਏ ਆ ਕੁਲਚੇ, ਮੈਂ ਤੇ ਜਸਕਰਨ ਜੀ, ਹਨਾ ਜੀ।
ਹਾਂਜੀ।
ਤੇ ਹੁਣ ਕੋਠੇ ਉੱਤੇ ਚੱਲ ਰਿਹਾ ਕੰਮ, ਜਾ ਕੇ ਦੇਖਦੇ ਆ ਕੀ ਚੱਲ ਰਿਹਾ। ਇਧਰ ਭਾਜੀ ਹੁਣੀ ਲੱਗੇ ਆ ਕੰਮ ਜੀ, ਇੱਧਰ ਸਾਡੇ ਅੰਕਲ ਬੈਠੇ ਆ, ਪਾਪਾ ਹੁਣੀ ਬੈਠੇ ਆ। ਕੀ ਬਣ ਰਿਹਾ ਅੱਜ?
ਬਣਨਾ ਕੀ ਆ, ਤੁਸੀਂ ਕੁਲਚੇ ਲੈਣ ਗਏ ਨਹੀਂ ਮੁੜ ਕੇ ਆਏ ਨਾ।
ਉਹ ਟਾਈਮ ਲੱਗ ਜਾਂਦਾ ਆ
ਟਾਈਮ ਏਦਾਂ ਕਿੱਦਾਂ ਲੱਗ ਜਾਂਦਾ, ਕੱਢਣ ਲੱਗ ਆਪ ਬਣਾਉਣ ਲੱਗ ਪਏ ਸੀ।
ਆਪੇ। ਆ ਜਸਕਰਨ ਜੀ ਨੂੰ ਪੁੱਛੋ ਕਿੱਦਾਂ
ਇਹਨੇ ਬੇਇੱਜ਼ਤੀ ਕਰਾਤੀ ਤੂੰ ਸਾਡੀ।
ਸਾਨੂੰ ਥੋੜੇ ਜਿਹੇ ਅਰਜੈਂਟ ਕੰਮ ਪੈ ਗਏ ਸੀ ਵਿੱਚ।
ਉਹ ਥੋੜਾ ਹੁੰਦਾ ਆ, ਕੰਮ ਕੁੰਮ ਪੈ ਜਾਂਦੇ।
ਜਾਂ ਮੈਂ ਤਾਂ ਕਿਹਾ ਆਪਣੀ ਰੇਹੜੀ ਲਾ ਕੇ ਬਹਿ ਗਏ, ਫਿਰ ਵੇਚਣ ਹੀ ਲੱਗ ਪਏ ਉੱਥੇ।
ਨਹੀਂ ਨਹੀਂ ਨਹੀਂ, ਆਹ ਤੇ ਦੱਸੋ ਆਹ ਕੀ ਬਣ ਰਿਹਾ ਅੱਜ?
ਇਹ ਬਣਾ ਕੇ ਦੱਸਾਂਗੇ ਏਦਾਂ ਥੋੜਾ, ਪਹਿਲਾਂ ਥੋੜਾ ਸਸਪੈਂਸ ਖੋਲ ਦਈਦਾ ਹੁੰਦਾ।
ਨਹੀਂ ਦੱਸ। ਅੱਛਾ, ਇਹ ਬਣਾ ਕੇ ਦੱਸਣਾ ਆ।
ਹੂੰ, ਇਹ ਸਸਪੈਂਸ ਆ
ਸਨਰੂਫ ਲੈਂਟਰ,
ਇਹ ਸਨ ਰੂਫ ਬਣਾ ਰਹੇ ਆ ਜੀ।
ਆਪਣਾ।
ਸਨਰੂਫ ਵਾਲਾ ਲੈਂਟਰ ਇਹ।
ਹਾਂ,
ਉਹ ਕੁਲਚੇ ਵਾਲੇ ਗੱਡੀ 'ਚ ਹੀ ਛੱਡਿਆ ਯਾਰ।
ਸਾਨੂੰ ਮਾ
ਲਿਆ ਕੇ ਦਓ ਹੁਣ ਇਹਨਾਂ ਨੂੰ, ਥੱਲੇ ਥੋੜਾ ਨਾ ਜਾਣਾ,
ਨਹੀਂ ਨਹੀਂ, ਥੱਲੇ ਪਏ, ਲੈ ਆਓ ਕੁਲਚੇ, ਲੈ ਆਓ ਕੁਲਚੇ, ਲੈ ਆਓ, ਅਨਬਾਕਸਿੰਗ ਕਰੀਏ।
ਪਾਣੀ ਦੀ ਬੋਤਲ ਲਿਆ ਭਰ ਕੇ।
ਇੱਥੇ ਲਿਆਓ ਪਾਣੀ ਪੂਣੀ ਬੋਤਲ ਲਿਆ।
ਉਹ ਬਣਾ ਇਹਦੇ ਇਹਦੇ ਨਾਲ ਲੈ ਕੇ ਆਣਾ ਬਣਾ ਕੇ ਇਹਦੀ ਫੋਟੋ, ਇਹਦੀ ਚੰਗੀ ਤਰ੍ਹਾਂ ਫੋਟੋ ਬਣਾ ਕੇ ਲੈ ਕੇ ਆ।
ਹਾਂ ਹਾਂ,
ਇੰਨੇ ਟਾਈਮ ਤੇ ਲਿਆ ਕੇ ਇੰਨੇ ਟਾਈਮ।
ਉਹ ਥੋੜਾ ਜਿਹਾ ਜਿੱਦਾਂ ਤੁਹਾਨੂੰ ਪਤਾ ਹੀ ਹੈ, ਫਿਰ ਮੁੰਡੇ ਜਦੋਂ ਗੱਡੀ ਲੈ ਕੇ ਨਿਕਲਣ ਫਿਰ ਥੋੜਾ ਹੋ ਜਾਂਦਾ ਹੈ, ਹਨਾ ਜੀ। ਲੈ ਚਲੋ ਕੁਲਚੇ ਉੱਤੇ, ਬੋਤਲਾਂ ਗੱਡੀ 'ਚ ਹੀ ਪਈਆਂ ਪਾਣੀ ਵਾਲੀਆਂ, ਉਹ 'ਚ ਹੀ ਆ ਗੱਡੀ 'ਚ ਲੈ ਕੇ। ਇਸ ਕਾਰਨ ਜੀ ਕੁਲਚਾ ਖਾ ਰਹੇ ਆ, ਸਾਰੇ ਜਣੇ ਬੈਠੇ ਆ ਜੀ, ਭਾਜੀ ਬੈਠੇ ਆ, ਉਹ ਭਾਜੀ ਥੋੜੇ ਸੰਗਦੇ ਆ।
ਯਾਰ ਮੇਰੇ ਕੋਲ ਛੋਲੇ ਘੱਟ ਪਾਏ ਉਹਨੂੰ। ਆ ਹੈਗੇ ਭਾਜੀ ਪਾਓ।
ਆਹ ਕੰਪਲੇਂਟ ਹੈ ਜੀ। ਕਿਹਦੇ ਕੋਲ ਲਿਆਂਦੇ ਸੀ ਆਪਾਂ?
ਅੱਡੇ ਵਾਲੇ।
ਅੱਡੇ ਵਾਲੇ, ਦਸੜਕੇ ਅੱਡੇ ਵਾਲੇ ਭਾਈ ਤੋਂ ਕੁ- ਕੁਲਚੇ ਲਿਆਂਦੇ, ਕਹਿੰਦੇ ਛੋਲੇ ਘੱਟ ਆ ਜੀ ਭਾਜੀ ਵਾਲੇ ਤੇ।
ਥੱਲੇ ਸਾਰਾ ਖਾਲੀ ਹੈ। ਘੱਟ ਹੀ ਉਹਨੇ ਯਾਰ ਵਿੱਚ।
ਇਹ ਕੰਪਲੇਂਟ ਲਿਖ ਦਿੱਤੀ ਜਾਵੇ ਜੀ। ਤੁਹਾਨੂੰ ਤਾਂ ਨਹੀਂ ਕੋਈ ਕੰਪਲੇਂਟ ਭਾਜੀ?
ਨਹੀਂ ਨਹੀਂ, ਮੈਨੂੰ ਕੋਈ ਕੰਪਲੇਂਟ ਨਹੀਂ।
ਫੇਰ ਠੀਕ ਹੈ, ਤੁਹਾਡੀ ਸਿਹਤ ਦੇਖ ਸਿਹਤ ਦੇਖ ਕੇ ਲੱਗਦਾ ਹੀ ਹੈ।
ਪਹਿਲਾਂ ਖਾ ਤਾਂ ਲਈਏ, ਫੇਰ ਕੰਪਲੇਂਟ ਦੀ ਆਪਾਂ।
ਚਲੋ ਠੀਕ ਹੈ ਜੀ।
ਕਹਿਣਾ ਭਾਜੀ ਕੀ ਚੀਜ਼ ਹੈ ਇਹ?
ਭਾਜੀ, ਇਹ ਕੀ ਚੀਜ਼ ਆ?
ਇਹ ਭਾਈ ਤਰਪਾਲ ਆ ਜੀ ਇਹ।
ਇਹ ਕਿੱਦਾਂ?
ਇਹ ਡਾਇਮੰਡ ਹੈ, ਡਾਇਮੰਡ ਦੀ ਇਹ।
ਇਹ ਹੈਗੀ ਡਾਇਮੰਡ ਦੀ ਫਾਈਬਰ ਇਹ।
ਫਾਈਬਰ ਡਾਇਮੰਡ ਦੀ।
ਆਹੋ, ਡਾਇਮੰਡ ਦੀ ਆਹੋ। ਇਹ ਪਲਾਸਟਿਕ ਹੁੰਦੀ ਇਹ।
ਅੱਛਾ, ਸੋ ਹੀਰੇ ਦੀ ਫਾਈਬਰ ਹੈ ਜੀ। ਹਾਂਜੀ,
ਸ਼ੇਰ ਦੀ ਫੋਟੋ ਉੱਤੇ ਕਿਉਂ ਬਾਈ?
ਇਹ ਕਿਉਂਕਿ ਓਰੀਜਨਲ ਹੈ ਜੀ,
ਇਹ ਲਿਖਿਆ make in India, make in India ਆ।
made in India ਹੈ ਜੀ ਇਹ। ਦਸ ਸਾਲ ਦੀ ਵਾਰੰਟੀ ਵੀ ਹੈਗੀ ਨਾਲ। ਲਓ ਹੁਣ ਚਲੋ ਪਤਾ ਹੀ ਹੈ।
ਤੇ ਵਾਰੰਟੀ ਤਾਂ ਲਾਤੀ ਉਹਨਾਂ ਨੇ।
ਇੱਧਰ ਭਾਜੀ ਹੁਣੀ ਲੱਗੇ ਆ ਵੈਲਡਿੰਗ ਕਰਨ, ਆ ਇਹਦੇ ਉੱਤੇ ਲੱਗਣੀ ਹੈ ਜੀ। ਇੱਥੇ ਆਪਾਂ ਗੇਟ ਬਣਾਤਾ ਇੱਕ ਤਰ੍ਹਾਂ ਦਾ, ਉਹ ਵੀ ਵੈਲਡ ਕਰਤਾ ਨਾਲ ਹੀ। ਵਾਹ, ਵੈਲਡਿੰਗ ਹੀ ਕਰਤੀ ਜੀ ਸਾਰੇ ਪਾਸੇ, ਜਮਾਂ ਘੈਂਟ ਕੰਮ ਕਰਤਾ ਜੀ। ਇੱਥੇ ਆਪਾਂ ਉੱਤੇ ਫਾਈਬਰ ਲਾ ਕੇ ਵਧੀਆ ਜਿਹਾ ਬਣ ਜਾਣਾ ਹੁਣ। ਲਓ ਚੱਕੋ। ਹਾਂ ਇਹਦੇ ਦੋਸਤੋ, ਬਣ ਚੁੱਕਿਆ ਆਪਣਾ ਡਾਇਮੰਡ ਫਾਈਬਰ ਦਾ। ਡਾਇਮੰਡ ਇੱਧਰਲੀ ਸਾਈਡ ਤੋਂ ਥੋੜਾ ਕਰੜਾ ਜਿਹਾ ਆ। ਡਾਇਮੰਡ ਫਾਈਬਰ ਦਾ ਉੱਤੇ ਜਿਹੜਾ ਬਣਾ ਸੀ ਇੱਥੇ ਇਹ ਰੱਖਤਾ ਆ, ਤੇ ਕੱਲ ਨੂੰ ਫਿੱਟ ਕਰੂਗੇ ਥੱਲੇ ਇਹਦੇ, ਇਹਦੇ ਛੇ ਕੱਢ ਕੇ ਫੇਰ ਉਹ 'ਚ ਲੱਗੂਗਾ। ਤੇ ਬਾਕੀ ਆਪਣੇ ਆ ਵੀ ਹੋ ਗਿਆ ਆ, ਜਿਹੜੇ ਦਰਵਾਜ਼ੇ ਸੀ ਇਹਨਾਂ ਤੇ ਵੀ ਜਾਲੀ ਲੱਗ ਗਈ, ਇੱਧਰਲੇ ਤੇ ਵੀ ਲੱਗ ਗਈ, ਇੱਥੇ ਵੀ ਲੱਗ ਗਈ, ਇੱਥੇ ਵੀ ਲੱਗ ਗਈ। ਨਵੇਂ ਬਣ ਗਏ। ਇਹਨਾਂ ਦੇ ਹੁਣ ਪੇਂਟ ਵਗੈਰਾ ਕਰਾਂਗੇ। ਤੇ ਬਾਕੀ ਹੁਣ ਭਾਜੀ ਹੁਣੀ ਵੀ ਚੱਲੇ ਆ ਘਰੇ, ਆਪਾਂ ਵੀ ਚੱਲੇ ਆ। ਕਿੱਦਾਂ ਭਾਜੀ?
ਵਾਹ ਭਾਈ, ਚੰਗਾ।
ਹੈਂ, ਚੰਗਾ, ਓਕੇ ਭਾਜੀ।
ਕਾਹਤੇ ਚੱਲੇ ਕਰਨੇ?
ਹਾਂਜੀ, ਗੱਡੀ ਤੇ ਹੀ ਜਾਣਾ ਆ ਤੁਸੀਂ ਵੀ ਗੱਡੀ ਤੇ ਹੀ?
ਕਾਹਦੇ ਚੱਲੇ?
ਦੋਸਤੋ, ਹੁਣ ਅਸੀਂ ਚੱਲੇ ਸੀਗੇ ਘਰ। ਹੈ ਇਸ ਕਾਰਨ ਭਾਜੀ ਚਲੀਏ ਜੀ? ਚਲੋ, ਉਹ ਮੁੜ ਗਈ ਗੱਡੀ, ਜਾਣ ਦੋ ਜਾਣ ਦੋ ਜਾਣ ਦੋ। ਚਲੋ ਜੀ, ਚੰਗਾ ਭਾਜੀ, ਬਾਏ। ਆਈ ਗੱਡੀ ਵੀ।
ਹੌਲੀ ਭਾਜੀ, ਹੌਲੀ ਚਲਾਇਆ ਕਰੋ, ਹੌਲੀ। ਉਹ ਖੜ ਜਾ ਸਿੰਘ।
ਭਾਜੀ, ਬੋਤਲ ਚ ਪਾ ਦਿਓ, ਫੁੱਲ ਕਰ ਦਿਓ, ਫੁੱਲ ਕਰ ਦਿਓ ਭਾਜੀ।
Petrol, petrol.
ਅਸੀਂ ਲੈਣ ਆਏ ਆ ਜੀ ਪੈਟਰੋਲ। ਹਾਂਜੀ, ਤੇ ਦੋਸਤੋ ਇੱਥੇ ਸਾਡੇ ਮਿਲੇ ਨੇ ਸਾਡੇ ਸ਼ਰਨ ਭਾਜੀ, ਚਾਹ ਬਣਾ ਰਹੇ ਨੇ ਭਾਜੀ। ਅਸੀਂ ਆਏ ਸੀ ਖੇੜਾ ਸਾਹਿਬ। ਭਾਜੀ ਕੀ ਹਾਲ ਆ?
ਭਾਜੀ ਵਧੀਆ, ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ ਹੋ?
ਹੋਰ ਘਰ ਪਰਿਵਾਰ ਕਿਵੇਂ?
ਉਹ ਚੜ੍ਹਦੀ ਕਲਾ ਤੋਂ ਚਾਹ ਪੀ ਲਓ, ਚਾਹ ਬਹੁਤ ਥੋੜੀ ਆ।
ਚਾਹ ਪੀਓ। ਇੱਧਰ ਸਾਡੇ ਭਾਜੀ, ਇੱਧਰ ਸਾਡੇ ਰਵਿੰਦਰ ਭਾਜੀ। ਭਾਜੀ ਕੀ ਹਾਲ ਆ?
ਆਪਣੇ ਵੱਲ ਵੀ ਕੈਮਰਾ ਕਰ ਲਓ ਵੀਰੇ ਯਾਰ, ਆਪਣੇ ਵੱਲ ਵੀ ਕੈਮਰਾ ਕਰ ਲਓ। ਇਹ ਸਾਡਾ ਵੀਰ ਆ, ਬਹੁਤ ਦਿਨਾਂ ਬਾਅਦ ਮਿਲਿਆ। ਇਹਦੀ ਨਰਸਰੀ ਸੱਜੋਵਾਲ ਵੱਲ ਆ ਤੇ ਸਾਰੇ ਪਹੁੰਚੋ ਤੇ ਬਸ ਸੇਵਾ ਦੁਆ ਕਰੋ। ਕਿੱਦਾਂ, ਕੀ ਕਹਿੰਦਾ?
ਚਾਹ ਪੀ ਲਓ ਦੋਸਤੋ।
ਹੈ ਇਹਨੂੰ ਕਿੱਦਾਂ?